ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਦੋਸਤੋ, ਅੱਜ ਜਗਰਾਵਾਂ ਦੀ ਮੰਡੀ ਵਿੱਚ ਤੇਈ ਫਰਵਰੀ ਨੂੰ ਪਹੁੰਚੇ ਹਾਂ ਜੀ। ਸੋ ਤੁਹਾਨੂੰ ਥੋੜਾ ਪਸ਼ੂਆਂ ਦਾ ਵੇਰਵਾ ਵਿਖਾਉਣੇ ਆ ਵੀ ਅੱਜ ਕਿੰਨੀ ਕੁ ਤੇਜ਼ੀ ਹੈਗੀ ਆ Pashu mandi ਦੇ ਵਿੱਚ। ਸੋ ਆਪਾਂ ਵਪਾਰੀ ਵਰਗ ਨਾਲ ਵੀ ਗੱਲ ਕਰਾਂਗੇ, ਸੋ ਇੱਥੇ ਪਹੁੰਚੇ ਹੋਏ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਤੁਹਾਨੂੰ ਮੰਡੀ ਦੇ ਵਿੱਚ ਲੈ ਕੇ ਚੱਲਦੇ ਹਾਂ ਦੋਸਤੋ। ਤੇਈ ਫਰਵਰੀ ਜਗਰਾਵਾਂ ਸ਼ਹਿਰ ਦੀ ਇਹ ਦੋਸਤੋ ਮੰਡੀ ਹੈਗੀ ਆ। ਸੋ ਜਿਹੜੇ ਚਾਹਵਾਨ ਵੀਰ ਹੋਣ, ਨੰਬਰ ਵੀ ਦੇਵਾਂਗੇ, ਐਡਰੈਸ ਫੁੱਲ ਆਪਾਂ ਪੂਰੀ ਗੱਲਬਾਤ ਕਰਕੇ ਤੁਹਾਨੂੰ ਜ਼ਰੂਰ ਦੇਵਾਂਗੇ। ਤੁਸੀਂ ਨੰਬਰਾਂ ਤੇ ਸੰਪਰਕ ਕਰਕੇ ਇਹ ਜਿਹੜੇ ਪਸ਼ੂ ਖਰੀਦ ਸਕਦੇ ਹੋ। ਵੀਰੇ ਆ ਜਾਓ ਸਾਹਮਣੇ। ਸੋ ਸਤਿ ਸ਼੍ਰੀ ਅਕਾਲ ਵੀਰੇ, ਤੇ ਨਾਮ ਦੱਸ ਦਈਏ ਵੀਰੇ ਪਹਿਲਾਂ ਆਪਣਾ।
ਸਤਿ ਸ਼੍ਰੀ ਅਕਾਲ ਜੀ। ਗੋਰਾ ਜੀ ਮੇਰਾ ਨਾਮ।
ਗੋਰੇ ਵੀਰ, ਸ਼ਹਿਰ ਤੇ ਜ਼ਿਲ੍ਹਾ ਆਪਣਾ ਕੋਲ, ਤਹਿਸੀਲ ਕਿਹੜੀ ਪੈ ਜਾਂਦੀ ਹੈ?
ਸ਼ਹਿਰ ਸਮਾਣਾ, ਡਿਸਟ੍ਰਿਕਟ ਪਟਿਆਲਾ।
ਠੀਕ ਹੈ ਜੀ, ਠੀਕ ਆ ਜੀ। ਆਪਾਂ ਬੂਰੀ ਝੋਟੀ ਲੈ ਕੇ ਆਏ ਆ ਨਾ ਜੀ, ਇੱਕ ਨਾਲ ਹੀ ਕਾਲੀ ਹੈਗੀ ਆ।
ਹਾਂ
ਤੇ ਬੂਰੀ ਦੀ ਡਿਟੇਲ ਕੀ ਹੈ ਕਿ ਕਿੰਨਵਾਂ ਸੂਆ ਸੂਈ ਹੈ?
ਹਾਂ, ਬੂਰੀ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਨੌ ਦਿਨ ਹੋ ਗਏ ਜੀ।
ਮਗਰ ਕੱਟੀ ਹੈ ਨਾ?
ਕੱਟੀ।
ਠੀਕ ਹੈ ਵੀਰੇ, ਕਪੈਸਿਟੀ ਕੀ ਹੈ ਦੁੱਧ ਦੀ, ਕਿੰਨਾ ਮਿਲਕ ਕਰ ਦੂਗੀ?
ਪਲੂਨ ਨੇ ਗਿਆਰਾਂ ਕਿਲੋ ਦਿੱਤਾ, ਐਤਕੀ ਚੌਦਾਂ ਕਿਲੋ ਦੇਏਗੀ, ਬਾਰਾਂ ਕਿਲੋ ਤਿਆਰ ਹੈ।
ਠੀਕ ਆ ਠੀਕ ਆ ਠੀਕ ਆ। ਐਤਕਾ ਹੁਣ ਚੌਦਾਂ ਲੀਟਰ ਤਿਆਰ ਹੈ, ਬਾਰਾਂ ਚੌਦਾਂ ਦੇ ਦੇਗੀ।
ਨਾ ਬਾਰਾਂ ਤਿਆਰ ਹੈ, ਚੌਦਾਂ ਦੇ ਦੇਗੀ।
ਸੋ ਦੋਸਤੋ, ਬਾਰਾਂ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਹੈ ਇਸ ਟਾਈਮ ਜਿਹੜੀ ਹੈਗੀ ਹੈ ਬਿਲਕੁਲ ਰੈਡੀ, ਚੌਦਾਂ ਲੀਟਰ ਦੀ ਬਾਈ ਹੋਣਾ ਕਿਹਾ ਵੀ ਮਿਲਕ ਕਪੈਸਿਟੀ ਹੈਗੀ, ਬਾਰਾਂ ਲੀਟਰ ਬਿਲਕੁਲ ਤਿਆਰ ਹੈਗਾ। ਤੁਸੀਂ ਝੋਟੀ ਦਾ ਜਿਹੜਾ ਆਰਡਰ ਆ ਤੁਸੀਂ ਵੇਖ ਸਕਦੇ ਹੋ ਦੋਸਤੋ, ਕੱਲਾ ਕੱਲਾ ਥਣ ਨਿਖੜਵਾ, ਕਿੰਨੀ ਵਧੀਆ ਵਿੱਥੀ ਤੇ ਹੈਗਾ ਥਣ। ਬਾਕੀ ਜਿਹੜਾ ਹਵਾਨਾ ਆਰਡਰ ਤੁਸੀਂ ਖੁਦ ਇਹ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋ ਵੀਰੇ, ਜਿਹੜੀ ਨਾਲ ਦੀ ਆ ਉਹਦੀ ਵੀ ਸਾਨੂੰ ਦੱਸ ਦਿਓ ਵੀ ਉਹ ਕਿੰਨਾ ਸੂਆ ਸੂਈ ਆਪਣੇ ਕੋਲ?
ਹਾਂਜੀ, ਉਹ ਵੀ ਦੂਜਾ ਸੂਆ ਸੂਈ।
ਦੂਜਾ ਸੂਆ ਸੂਈ ਹੈ ਜੀ। ਠੀਕ ਆ ਕਿਸਾਨ ਵੀਰੋ, ਦੂਜਾ ਸੂਆ ਇਹ ਵੀ ਜਿਹੜੀ ਝੋਟੀ ਸੂਈ ਹੈਗੀ ਆ। ਬੱਚਾ ਇਹਦਾ ਮਗਰ ਵੀਰੇ ਕੀ ਸੀਗਾ? ਮਗਰ ਬੱਚਾ ਦੋਸਤੋ ਇਹਦੇ ਕੱਟੀ ਹੈਗੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਜਿਹੜੀ ਥਣ ਹਵਾਨਾ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਕਿਸਾਨ ਵੀਰੋ, ਕਾਫੀ ਵਧੀਆ ਚੰਗਾ ਥਣ ਲੱਗਾ ਹੈਗਾ ਦੋ ਝੋਟੀਆਂ ਦੇ। ਬਾਕੀ ਬੂਰੀ ਜਿਹੜੀ ਹੈਗੀ ਆ ਝੋਟੀ, ਇਹਦਾ ਵੀਰ ਤੋਂ ਆਪਾਂ ਰੇਟ ਵੀ ਪੁੱਛ ਲੈਂਦੇ ਆ ਕੀ ਡਿਮਾਂਡ ਕਰਦੇ ਹਨ। ਸੋ ਵੀਰੇ, ਜਿਹੜੀ ਬੂਰੀ ਦੀ ਕੀ ਡਿਮਾਂਡ ਹੈਗੀ ਆ?
ਇਹਦਾ ਇੱਕ ਦਸ ਮੁੱਲ ਹੈ ਜੀ।
ਇੱਕ ਲੱਖ ਦਸ ਹਜ਼ਾਰ ਆ। ਤੇ ਨਾਲ ਦੀ ਜਿਹੜੀ ਕਾਲੀ ਮੈਂ ਆ ਜੀ?
ਉਹਦਾ ਇੱਕ ਚਾਲੀ ਹੈ।
ਇੱਕ ਚਾਲੀ ਆ। ਇੱਕ ਲੱਖ ਦਸ ਦੇ ਵਿੱਚੋਂ ਮਾਨਤਾਨ ਹੋਊਗਾ ਇਹਦੇ ਚੋਂ?
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਇੱਕ ਲੱਖ ਦਸ ਦੇ ਵਿੱਚੋਂ ਮਾਨਤਾਨ ਹੋਵੇਗਾ। ਬਾਕੀ ਤੁਸੀਂ ਬੂਰੀ ਜਿਹੜੀ ਝੋਟੀ ਹੈਗੀ ਉਹ ਝਾਤ ਮਾਰ ਕੇ ਵੇਖ ਸਕਦੇ ਹੋ, ਸਿੰਗ ਦੀ ਕੁੰਡੀ ਹੈਗੀ ਆ। ਦੂਜਾ ਸੂਆ ਦੋਸਤੋ ਜਿਹੜੀ ਇਹ ਸੂਈ ਹੈਗੀ ਆ। ਬਾਈ ਹੋਰਾਂ ਦੱਸਿਆ ਵੀ ਚੌਦਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਥੱਲੇ ਹੈਗੀ ਆ। ਇਸ ਟਾਈਮ ਜਿਹੜਾ ਰੈਡੀ ਹੈਗਾ ਉਹ ਬਾਰਾਂ ਲੀਟਰ ਹੈਗਾ। ਤੁਸੀਂ ਵੇਖ ਸਕਦੇ ਹੋ ਦੋਸਤੋ ਵੀਡੀਓ ਦੇ ਵਿੱਚ, ਕਾਫੀ ਜ਼ਿਆਦਾ ਸੋਹਣੀ ਇਹ ਝੋਟੀ ਹੈਗੀ ਆ। ਬਾਕੀ ਵੀਰ ਦੇ ਆਪਾਂ ਮੋਬਾਈਲ ਨੰਬਰ ਜ਼ਰੂਰ ਪੁੱਛ ਲੈਂਦੇ ਆ। ਸੋ ਗੋਰੇ ਵੀਰ ਜੀ, ਇੱਕ ਤਾਂ ਮੋਬਾਈਲ ਨੰਬਰ ਬੋਲ ਕੇ ਦੱਸ ਦਿਓ ਜਿਹੜੇ ਤੁਹਾਨੂੰ ਨਾ ਸੰਪਰਕ ਕਰਨਗੇ ਜਿਹੜੇ ਵੀਰ।
ਸੱਤ ਸੱਤ ਛੇ ਨੌਂ ਛੇ ਇੱਕ ਤਿੰਨ ਅੱਠ ਜ਼ੀਰੋ ਜ਼ੀਰੋ ਤਿੰਨ, ਛਿਹੱਤਰ ਨੌ ਇਕਾਹਠ ਅਠੱਤੀ ਜ਼ੀਰੋ ਜ਼ੀਰੋ ਤਿੰਨ।
ਠੀਕ ਹੈ, ਠੀਕ ਆ। ਸੋ ਕਿਸਾਨ ਵੀਰੋ, ਹਾਂਜੀ, ਸੋ ਸੋ ਕਿਸਾਨ ਵੀਰੋ, ਜਿਹੜੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਦੋਵੇਂ ਝੋਟੀਆਂ ਦੋਸਤੋ ਖਰੀਦ ਸਕਦੇ ਹੋ। ਕਾਫੀ ਵਧੀਆ ਬੋਰੀ ਦੇ ਵਿੱਚ ਇਹ ਝੋਟੀ ਤੁਹਾਨੂੰ ਮਿਲ ਜਾਵੇਗੀ। ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਹੈਗਾ ਵੀਰੇ।
ਕਿਸਾਨ ਵੀਰੋ, ਜਿਹੜੀ ਅਗਲੀ ਝੋਟੀ ਹੈਗੀ ਆ ਤੁਹਾਨੂੰ ਦਿਖਾਉਣ ਜਾ ਰਹੇ ਆ। ਆਪਾਂ ਪੁੱਛ ਲੈਨੇ ਵੀਰ ਹੁਣਾਂ ਤੋਂ ਏਰੀਆ ਕਿਹੜਾ ਹੈਗਾ, ਇਹ ਕਿੰਨੀ ਲੋਕੇਸ਼ਨ ਦੇ ਵਿੱਚ ਕਿਹੜੇ ਸੂਏ ਇਹ ਸੂਈ ਹੈਗੀ ਆ। ਸੋ ਬਾਤਚੀਤ ਕਰਦੇ ਆ ਵੀਰ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਵੀਰੇ। ਤੇ ਵੀਰੇ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਪ੍ਰਗਟ ਸਿੰਘ ਜੀ।
ਤੇ ਪ੍ਰਗਟ ਸਿੰਘ ਜੀ, ਜਿਹੜਾ ਏਰੀਆ ਕਿਹੜਾ ਆਪਣਾ?
ਦੋਲੋ ਕਲਾਂ ਜੀ, ਲੁਧਿਆਣਾ ਜ਼ਿਲ੍ਹਾ ਲੁਧਿਆਣਾ।
ਠੀਕ ਹੈ ਵੀਰੇ, ਠੀਕ ਹੈ। ਤੇ ਵੀਰੇ ਜਿਹੜੀ ਇਹ ਆਪਾਂ ਝੋਟੀ ਲੈ ਕੇ ਆਏ ਆ, ਕਿੰਨਵਾਂ ਸੂਆ ਸੂਈ ਹੈਗੀ ਆ?
ਇਹ ਸੂਈ ਦੂਜੇ ਤੀ- ਤੀਜੇ ਕੁ ਸੂਏ ਆ।
ਤੀਜਾ ਸੂਆ ਇਸ ਟਾਈਮ ਸੂਈ ਆ। ਤੇ ਕਿੰਨੇ ਦਿਨ ਦੀ ਸੂਈ ਹੈ ਜੀ?
ਇਹ ਹੈਗੀ ਡੇਢ ਮਹੀਨੇ ਦੀ ਹੈ ਜੀ।
ਡੇਢ ਮਹੀਨੇ ਦੀ ਸੂਈ ਹੈ ਜੀ। ਤੇ ਮਿਲਕ ਕਿੰਨਾ ਥੱਲੇ ਰੈਡੀ ਵੀਰੇ?
ਚੌਦਾਂ ਲੀਟਰ ਦਾ ਤਿਆਰ ਆ ਇਹਦੇ ਥੱਲੇ।
ਚੌਦਾਂ ਲੀਟਰ ਤਿਆਰ ਆ ਜੀ। ਸੋ ਕਿਸਾਨ ਵੀਰੋ, ਜਿਹੜੀ ਇਹ ਝੋਟੀ ਹੈਗੀ ਆ ਤੁਹਾਨੂੰ ਦਿਖਾਉਣ ਜਾ ਰਹੇ ਆ। ਬਾਕੀ ਤੁਹਾਨੂੰ ਆਪਾਂ ਜਿਹੜਾ ਲੇਵਾ ਉਹ ਤੁਹਾਨੂੰ ਖੁਦ ਤੁਸੀਂ ਵੀਡੀਓ ਦੇ ਵਿੱਚ ਨਜ਼ਰ ਮਾਰ ਕੇ ਦੇਖ ਸਕਦੇ ਹੋ। ਕਾਫੀ ਵਧੀਆ ਚੰਗਾ ਦੋਸਤੋ ਲੇਵਾ ਹੈਗਾ, ਪੰਡਾਂ ਭਰੀਆਂ ਪਈਆਂ ਨੇ ਦੋਸਤੋ। ਬਾਕੀ ਤੁਸੀਂ ਜਿਹੜਾ ਥਣ ਆ ਇਹ ਵੀ ਵੇਖ ਸਕਦੇ ਹੋ। ਵੀਰ ਨੂੰ ਆਪਾਂ ਕਹਾਂਗੇ ਥੋੜਾ ਜਿਹਾ ਇਧਰ ਨੂੰ ਤੋਰ ਲੈ ਵੀਰੇ, ਇਧਰ ਨੂੰ ਤੋਰ ਲਾ ਬੈਕ ਨੂੰ, ਇਹਨੂੰ ਇਹਨੂੰ ਤੋਰ ਲਿਆ ਜੀ। ਸੋ ਕਿਸਾਨ ਵੀਰੋ, ਜਿਹੜੀ ਅਡਰ ਦੀ ਚੌੜਾਈ ਹੈ, ਲੰਬਾਈ ਹੈ, ਤੁਸੀਂ ਖੁਦ ਵੇਖ ਸਕਦੇ ਹੋ। ਪਿੱਛੇ ਸੂਹ ਤੋਂ ਲੈ ਕੇ ਦੋਸਤੋ ਧੁੰਨ ਤੱਕ ਜਿਹੜਾ ਲੰਬਾਈ ਦੇ ਵਿੱਚ ਲੇਵਾ ਹੈਗਾ। ਬਾਕੀ ਥਣ ਵੀ ਕਾਫੀ ਜ਼ਿਆਦਾ ਮੋਟਾ ਮੁੱਠੀ ਭਰ ਥਣ ਹੈਗਾ, ਪਿੱਠ ਪੂੜੇ ਦੀ ਕਾਫੀ ਜ਼ਿਆਦਾ ਸਾਫ਼ ਹੈਗੀ ਹੈ, ਤੁਸੀਂ ਵੇਖ ਸਕਦੇ ਹੋ ਕਿਸਾਨ ਵੀਰੋ। ਬਾਕੀ ਜਿਹੜੇ ਵੀਰ ਉਹਨਾਂ ਦੇ ਕੰਟੈਕਟ ਨੰਬਰ ਨੇ ਉਹ ਵੀ ਆਪਾਂ ਪੁੱਛ ਕੇ ਤੁਹਾਨੂੰ ਜ਼ਰੂਰ ਦੱਸਦੇ ਹਾਂ, ਕਿਉਂਕਿ ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਇਹ ਜਿਹੜੀ ਆ ਝੋਟੀ ਖਰੀਦ ਸਕਦੇ ਹੋ। ਸੋ ਵੀਰੇ ਮੋਬਾਈਲ ਨੰਬਰ ਬੋਲ ਕੇ ਦੱਸ ਦੇ ਇੱਕ,
ਦੱਸੀ ਮੈਲਮ।
ਅਠਾਨਵੇਂ ਇੱਕ ਸੌ ਇਕਵੰਜਾ ਜੀ,
ਦੋ ਮਿੰਟ ਵੀਰੇ ਬੋਲੇ ਵੀਰੇ।
ਅਠਾਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਚੁਰਾਸੀ।
ਹਾਂਜੀ ਠੀਕ ਹੈ ਜੀ। ਹੋਰ ਵੀ ਨੰਬਰ ਇਸ ਤੋਂ ਇਲਾਵਾ ਵੀ ਕੋਈ?
ਹਾਂ, ਸਤਾਨਵੇਂ ਅੱਠ ਸਤਾਰਾਂ ਜ਼ੀਰੋ ਗਿਆਰਾਂ ਸਤਾਰਾਂ।
ਠੀਕ ਹੈ ਜੀ। ਸੋ ਵੀਰੇ ਇਹ ਜਿਹੜੇ ਮੋਬਾਈਲ ਨੰਬਰ ਨੇ ਤੁਸੀਂ ਔਨ ਰੱਖਿਓ ਜੇ, ਕਿਉਂਕਿ ਜਿਹੜੇ ਸ਼ੌਕੀਨ ਵੀਰ ਨੇ ਬਿਲਕੁਲ ਸਾਫ਼ ਝੋਟੀ ਮੱਝ ਜਿਹੜੇ ਚਾਹਵਾਨ ਲੈਣ ਦੇ, ਉਹ ਤੁਹਾਡੇ ਨਾਲ ਜ਼ਰੂਰ ਸੰਪਰਕ ਕਰਨਗੇ। ਚੌਦਾਂ ਲੀਟਰ ਬਿਲਕੁਲ ਤਿਆਰ ਦੱਸਿਆ ਨੈਟ ਜੀ।
ਹਾਂਜੀ,
ਸੋ ਦੋਸਤੋ ਜਿਹੜੇ ਚੌਦਾਂ ਲੀਟਰ ਬਿਲਕੁਲ ਨੈਟ ਤਿਆਰ ਹੈਗਾ ਇਸ ਟਾਈਮ ਮਿਲਕ, ਕਿਉਂਕਿ ਦੋ ਟਾਈਮ ਦੀ ਤਿੰਨ ਡੰਗ ਦੀ ਤੁਸੀਂ ਚੁਆਈ ਤੁਸੀਂ ਖੁਦ ਨੇ ਕਰਨੀ ਆ। ਬਾਕੀ ਤੁਹਾਨੂੰ ਹੋਰ ਥੋੜਾ ਜਿਹਾ ਕੋਲੋਂ ਜਿਹੜਾ ਥਣ ਆ ਉਹ ਬਿਲਕੁਲ ਤੁਹਾਨੂੰ ਆਪਾਂ ਵਿਖਾ ਦਿੰਨੇ ਆ। ਬਿਲਕੁਲ ਅਗਲੇ ਨਾਲ ਅਗਲਾ ਦੋਸਤੋ, ਮਗਰਲੇ ਦਾ ਮਗਰਲਾ ਥਣ ਬਿਲਕੁਲ ਪੱਧਰ ਹਵਾਨਾ ਲੇਵਾ ਹੈਗਾ ਝੋਟੀ ਦਾ। ਬਾਕੀ ਡੇਢ ਮਹੀਨੇ ਦੀ ਸੂਈ ਹੈਗੀ ਹੈ ਨਾ ਜੀ, ਡੇਢ ਮਹੀਨੇ ਦੀ ਸੂਈ ਹੈਗੀ ਆ। ਤੇ ਵੀਰ ਜੀ ਮੁੱਲ ਇਹਦਾ ਕੀ ਕਰਦੇ ਪਏ ਮੁੱਲ?
ਮੁੱਲ ਇੱਕ ਲੱਖ ਦਸ ਹਜ਼ਾਰ ਕਰੇ।
ਇੱਕ ਲੱਖ ਦਸ ਹਜ਼ਾਰ। ਮਾਨਤਾਨ ਦੇ ਵਿੱਚ ਛੋਟਾਂ ਹੋਣਗੀਆਂ ਜੀ। ਸੋ ਕਿਸਾਨ ਵੀਰੋ, ਜਿਹੜਾ ਵੀਰ ਮੌਕੇ ਤੇ ਪਹੁੰਚੇਗਾ ਇਹ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਜਿਹੜੇ ਚਾਹਵਾਨ ਵੀਰ ਹੋਣ ਉਹ ਬਾਈ ਹੋਰਾਂ ਦੇ ਨਾਲ ਨੰਬਰਾਂ ਤੇ ਸੰਪਰਕ ਕਰਕੇ ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਵੀਡੀਓ ਵੇਖਣੀ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਿੰਡ ਕਿਹੜਾ ਆਪਣਾ ਜੀ ਤੇ ਜ਼ਿਲ੍ਹਾ ਜੀ?
ਗੁੱਜਰਵਾਲ ਜੀ, ਡੇਹਲੋਂ ਦੇ ਕੋਲੇ, ਲੁਧਿਆਣਾ ਜੀ।
ਠੀਕ ਹੈ ਜੀ, ਲੁਧਿਆਣੇ ਜ਼ਿਲ੍ਹੇ ਤੋਂ ਆਏ ਹੋ। ਠੀਕ ਆ। ਤੇ ਇਸ ਕਿੰਨਵਾਂ ਸੂਆ ਸੂਈ ਹੋਈ ਹੈ ਬੈਠ ਜੀ?
ਇਹ ਤੀਜਾ ਸੂਆ ਸੂਈ ਆ ਜੀ, ਸੂਣੀ ਆ ਜੀ ਸੂਣੀ।
ਇਹ ਸੋਹਣੀ ਹੈ ਜੀ। ਤੇ ਦਿਨ ਕਿੰਨੇ ਕੁ ਲੈ ਜਾਏਗੀ ਜੀ?
ਅਜੇ ਲੈ ਜੂ ਜੀ ਦਸ ਦਿਨ।
ਦਸ ਦਿਨ ਲੈ ਜਾਏਗੀ ਜੀ।
ਹਾਂਜੀ।
ਠੀਕ ਆ ਜੀ, ਠੀਕ ਆ। ਐਚ ਐਫ ਦੇ ਵਿੱਚ ਆ ਦੋਸਤੋ, ਤੁਸੀਂ ਵੇਖ ਸਕਦੇ ਹੋ। ਤੇ ਮੋਬਾਈਲ ਨੰਬਰ ਇੱਕ ਵਾਰੀ ਬੋਲ ਕੇ ਦੱਸੀਏ ਆਪਾਂ ਜੀ।
ਅਠਾਨਵੇਂ ਸੱਤ ਸੌ ਬਿਆਸੀ ਇਕਵੰਜਾ ਦੋ ਸੌ ਇਕਾਹਠ।
ਹਾਂਜੀ ਠੀਕ ਆ ਜੀ। ਤੇ ਮੁੱਲ ਕੀ ਕਰਦੇ ਪਏ ਹੋ ਇਹਦਾ?
ਮੁੱਲ ਕਰਦੇ ਆ ਜੀ ਇਹਦਾ ਅੱਸੀ ਹਜ਼ਾਰ ਰੁਪਇਆ, ਦੇਣੇ ਵਾਲਾ ਹੀ ਮੁੱਲ।
ਅੱਸੀ ਹਜ਼ਾਰ ਰੁਪਈਆ। ਮਾਨਤਾਨ ਹੋ ਜਾਏਗਾ ਜੇ ਕੋਈ ਆਉਂਦਾ ਵੀਰ, ਜੇ ਕੋਈ ਸੰਪਰਕ ਕਰਦਾ ਮਾਨਤਾਨ ਹੋਵੇਗਾ।
ਹਾਂਜੀ ਹਾਂਜੀ, ਹੋਵੇਗਾ ਵੀ ਹੋਵੇਗਾ, ਤੋੜ ਦੇ ਪਰ
ਠੀਕ ਹੈ ਵੀਰੇ, ਤੋੜ ਤੋਰ ਲਗਿਆ ਇਹਨੂੰ। ਹਾਂ ਤੋਰ ਲਗਿਆ।
ਮਾਨਤਾਨ ਤਾਂ ਕਰ ਦਾਂਗੇ, ਕੋਈ ਨਹੀਂ, ਮਾਨਤਾਨ ਨੂੰ ਕੀ ਹੁੰਦਾ।
ਹਾਂ ਸੋ ਦੋਸਤੋ ਤੁਸੀਂ ਵੇਖ ਸਕਦੇ ਹੋ ਅਡਰ ਦੀ ਕੁਆਲਿਟੀ, ਥਣ ਲੇਵਾ ਬਹੁਤ ਜ਼ਿਆਦਾ ਸਾਫ਼ ਹੈਗਾ ਵੈੜ ਦਾ।
ਖੁਦ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਹਾਂ ਕਾਫੀ ਵਧੀਆ ਚੰਗੇ ਲੇਵੇ ਦੀ ਹੈਗੀ ਆ। ਘੁਮਾ ਲਈਏ, ਘੁਮਾ ਲਈਏ, ਮੋੜ ਲਾ, ਮੋੜ ਲਾ, ਮੋੜ।